ਸ਼ਲੋਕ ਮਹੱਲਾ ਪਹਿਲਾ। ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ, ਵਰਤਣ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ, ਖਾਏ ਗਿਆ ਜਮ ਕਾਲ। ਪੰਜਵੀਂ ਪੌੜੀ ਦੇ ਇਹ ਸ਼ਲੋਕ ਜੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਨੇ, ਇਹਦੇ ਵਿੱਚ ਆਪ ਰਾਸ ਮੰਡਲ ਦਾ ਜ਼ਿਕਰ ਕਰਦੇ ਨੇ। ਸਾਡੇ ਦੇਸ਼ ਵਿੱਚ ਇੱਕ ਐਸਾ ਦੌਰ ਲੰਘਿਆ ਔਰ ਕੁਝ ਰੂਪ ਉਸਦੇ ਹੁਣ ਵੀ ਮੌਜੂਦ ਨੇ ਕਿ ਅਵਤਾਰੀ ਪੁਰਸ਼ਾਂ ਦੀਆਂ ਰਾਸਾਂ ਪਾ ਕੇ ਲੋਕਾਂ ਨੂੰ ਗਿਆਨ ਦੇਣ ਦੀ ਕੋਸ਼ਿਸ਼ ਕਰਨੀ। ਪਹਿਲੀ ਪੌੜੀ ਔਰ ਇਸ ਤੋਂ ਪਹਿਲੇ ਸ਼ਲੋਕਾਂ 'ਚ ਸਤਿਗੁਰ ਕਹਿ ਆਏ ਨੇ ਕਿ ਗਿਆਨ ਨਾ ਗੱਲੀ ਢੂੰਢੀਐ ਕਥਨਾ ਕਰੜਾ ਸਾਰ। ਗਿਆਨ ਗੱਲਾਂ ਨਾਲ ਨਹੀਂ ਪ੍ਰਾਪਤ ਹੋ ਸਕਦਾ, ਗਿਆਨ ਰਾਜੇ ਰਾਣੀਆਂ ਦੇ ਗੀਤ ਗਾਇਨ ਨਾਲ ਨਹੀਂ ਪ੍ਰਾਪਤ ਹੋ ਸਕਦਾ, ਗਿਆਨ ਨੱਚਣ ਟੱਪਣ ਦੇ ਨਾਲ ਨਹੀਂ ਪ੍ਰਾਪਤ ਹੋ ਸਕਦਾ, ਬਲਕਿ ਅਕਾਲ ਪੁਰਖ ਦੇ ਪ੍ਰਸਾਦ ਨਾਲ ਪ੍ਰਾਪਤ ਹੁੰਦਾ ਹੈ, ਉਹਦੀ ਰਹਿਮਤ ਤੇ ਬਖਸ਼ਿਸ਼ ਨਾਲ ਪ੍ਰਾਪਤ ਹੁੰਦਾ ਹੈ ਤੇ ਉਸ ਦੀ ਰਹਿਮਤ ਬਖਸ਼ਿਸ਼ ਗੁਰੂ ਦੀ ਬਖਸ਼ਿਸ਼ ਦੁਆਰਾ ਪ੍ਰਾਪਤ ਹੁੰਦੀ ਹੈ। ਹੁਣ ਇਸ ਸ਼ਲੋਕ ਦੇ ਵਿੱਚ ਸਾਹਿਬ ਕਹਿੰਦੇ ਨੇ ਕਿ ਅਗਰ ਵਾਕਈ ਰਾਸ ਦੇ ਰਾਹੀਂ ਹੀ ਗਿਆਨ ਲੈਣਾ ਹੈ, ਰਾਸ ਨੂੰ ਵੇਖ ਕੇ ਹੀ ਆਨੰਦ ਮਾਣਨਾ ਹੈ, ਤਾਂ ਰਾਸ ਉਸ ਪ੍ਰਮਾਤਮਾ ਦੀ ਤਰਫੋਂ ਅੱਠੇ ਪਹਿਰ ਪੈ ਰਹੀ ਹੈ, ਅੱਠੇ ਪਹਿਰ ਰਾਸ ਲੀਲਾ ਚੱਲ ਰਹੀ ਹੈ। ਕਿੱਥੇ ਚੱਲ ਰਹੀ ਹੈ, ਕਿਹੜੀ ਥਾਂ ਤੇ ਵੇਖਣ ਤੇ ਜਾਈਏ? ਸਾਹਿਬ ਕਹਿੰਦੇ ਕਿਸੇ ਵਿਸ਼ੇਸ਼ ਥਾਂ ਤੇ ਜਾਣ ਦੀ ਲੋੜ ਨਹੀਂ, ਰਾਸ ਲੀਲਾ ਹਰ ਥਾਂ ਤੇ ਹੋ ਰਹੀ ਹੈ, ਹਰ ਵਕਤ ਹੋ ਰਹੀ ਹੈ, ਕੇਵਲ ਵੇਖਣ ਵਾਲੀ ਦ੍ਰਿਸ਼ਟੀ ਹੋਵੇ। ਰਾਸ ਲੀਲਾ ਵਿੱਚ ਤੇ ਸ੍ਰੀ ਕ੍ਰਿਸ਼ਨ ਹੁੰਦੇ ਨੇ, ਗੋਪੀਆਂ ਹੁੰਦੀਆਂ ਨੇ, ਗਵਾਲੇ ਹੁੰਦੇ ਨੇ ਔਰ ਫਿਰ ਸਾਜ਼ਿੰਦੇ ਹੁੰਦੇ ਨੇ, ਸੰਗੀਤ ਦੀਆਂ ਧੁਨਾਂ ਹੁੰਦੀਆਂ ਨੇ, ਨਿਰਤ ਹੁੰਦਾ ਹੈ। ਕਿਆ ਇਹ ਸਭ ਕੁਝ ਹਰ ਥਾਂ ਤੇ ਮੁਯੱਸਰ ਹੈ? ਕਿਆ ਇਹ ਸਭ ਕੁਝ ਹਰ ਥਾਂ ਤੇ ਮੌਜੂਦ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਗੰਮੀ ਸੂਝ ਬੂਝ ਆਪ ਕਹਿੰਦੇ ਨੇ ਹਰ ਥਾਂ ਤੇ ਮੌਜੂਦ ਹੈ, ਹਰ ਵਕਤ ਮੌਜੂਦ ਹੈ। ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ। ਦਿਨ ਰਾਤ ਦੀਆਂ ਸੱਠ ਘੜੀਆਂ ਮੰਨੀਆਂ ਜਾਂਦੀਆਂ ਨੇ। ਸਾਹਿਬ ਕਹਿੰਦੇ ਨੇ ਇਹ ਸੱਠ ਘੜੀਆਂ ਸੱਠ ਗੋਪੀਆਂ ਨੇ ਤੇ ਜਿਹੜੇ ਦਿਨ ਰਾਤ ਦੇ ਅੱਠ ਪਹਿਰ ਨੇ ਇਹ ਗਵਾਲੇ ਨੇ, ਇਹ ਗੁੱਜਰ ਨੇ। ਘੜੀਆਂ ਨੱਚ ਰਹੀਆਂ ਨੇ, ਗਵਾਲੇ ਨੱਚ ਰਹੇ ਨੇ। ਦਿਨ ਦਾ ਪਹਿਲਾ ਪਹਿਰ ਆਇਆ, ਨੱਚਦਾ ਟੱਪਦਾ ਲੰਘ ਗਿਆ, ਦੂਜਾ ਪਹਿਰ ਆ ਗਿਆ, ਦੂਜਾ ਪਹਿਰ ਸ਼ੋਰ ਮਚਾਉਂਦਾ ਲੰਘ ਗਿਆ, ਦਿਨ ਦਾ ਤੀਜਾ ਪਹਿਰ, ਤੀਜਾ ਪਹਿਰ ਨਿਰਤ ਕਰਦਾ ਲੰਘ ਗਿਆ, ਚੌਥਾ ਪਹਿਰ ਫਿਰ ਰਾਤ ਦਾ ਪਹਿਲਾ ਪਹਿਰ।
ਇਹ ਪਹਿਰ ਬਾਰ-ਬਾਰ ਨੱਚਦਿਆਂ ਟੱਪਦਿਆਂ ਲੰਘਦੇ ਨੇ ਔਰ ਨੱਚ ਕੇ ਫਿਰ ਉੱਥੇ ਆ ਜਾਂਦੇ। ਨਿਰਤ ਦੀ ਇਹ ਗੱਲ ਹੈ ਕਿ ਨੱਚਦਿਆਂ ਨੱਚਦਿਆਂ ਦੂਰ ਚਲੇ ਜਾਣਾ, ਫਿਰ ਆਪਣੇ ਖਾਸ ਥਾਂ ਤੇ ਆ ਜਾਣਾ। ਇਹ ਪਹਿਰ ਨੱਚਦੇ ਟੱਪਦੇ ਫਿਰ ਉੱਥੇ ਆ ਜਾਣ। ਫਿਰ ਦਿਨ ਦਾ ਪਹਿਲਾ ਪਹਿਰ, ਫਿਰ ਦਿਨ ਦਾ ਦੂਜਾ ਪਹਿਰ, ਫਿਰ ਦਿਨ ਦਾ ਤੀਜਾ ਪਹਿਰ, ਫਿਰ ਦਿਨ ਦਾ ਚੌਥਾ ਪਹਿਰ, ਫਿਰ ਰਾਤ ਦਾ ਪਹਿਲਾ ਪਹਿਰ, ਨੱਚ ਟੱਪ ਕੇ ਫਿਰ ਦਿਨ ਦਾ ਪਹਿਲਾ ਪਹਿਰ। ਇੱਕ ਨਾਚ ਹੋ ਰਿਹਾ ਹੈ। ਸੱਠ ਘੜੀਆਂ ਗੋਪੀਆਂ ਨੇ ਇਹਨਾਂ ਅੱਠ ਪਹਿਰ ਰੂਪੀ ਗਵਾਲਿਆਂ ਦੇ ਨਾਲ ਉਹ ਵੀ ਨੱਚ ਰਹੀਆਂ ਨੇ। ਇੱਕ ਘੜੀ ਗਈ, ਦੂਜੀ ਆਈ, ਦੂਜੀ ਘੜੀ ਗਈ, ਤੀਜੀ ਆਈ, ਤੇ ਹਰ ਘੜੀ ਦੇ ਵਿੱਚ ਆਪਣੇ ਆਪਣੇ ਢੰਗ ਦਾ ਨਿਰਤ ਹੋ ਰਿਹਾ ਹੈ। ਹਰ ਪਹਿਰ ਦੇ ਵਿੱਚ ਆਪਣੇ ਆਪਣੇ ਢੰਗ ਦਾ ਨਾਚ ਹੋ ਰਿਹਾ ਹੈ। ਸਾਹਿਬ ਕਹਿੰਦੇ ਨੇ ਇਸ ਰਾਸ ਨੂੰ ਵੇਖੋ ਤੇ ਸਹੀ ਜੋ ਪ੍ਰਭੂ ਦੀ ਤਰਫੋਂ ਪੈ ਰਹੀ ਹੈ, ਜੋ ਅਕਾਲ ਪੁਰਖ ਦੀ ਤਰਫੋਂ ਪੈ ਰਹੀ ਹੈ। ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਇਹਨਾਂ ਗੋਪੀਆਂ ਨੇ ਤੇ ਇਹਨਾਂ ਗਵਾਲਿਆਂ ਨੇ ਗਹਿਣੇ ਕਿਹੜੇ ਪਾਏ ਨੇ? ਸਾਹਿਬ ਕਹਿੰਦੇ ਨੇ ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਚੌਮਾਸਾ ਸਾਡੇ ਦੇਸ਼ ਦੀ ਇੱਕ ਪ੍ਰਧਾਨ ਰੁੱਤ, ਜਦ ਘੜੀਆਂ ਤੇ ਪਹਿਰ ਪਾਣੀ ਦਾ ਗਹਿਣਾ ਪਹਿਨ ਲੈਂਦੀਆਂ ਨੇ। ਫਿਰ ਵਿਸਾਖ ਜੇਠ ਹਾੜ ਦੇ ਵਿੱਚ ਪਵਨ ਪ੍ਰਧਾਨ, ਜ਼ੋਰ ਦੀ ਹਵਾ, ਹਨੇਰੀਆਂ, ਤੂਫਾਨ। ਇਹ ਘੜੀਆਂ ਔਰ ਇਹ ਪਹਿਰ ਹਵਾ ਦੇ ਗਹਿਣੇ ਜੋ ਹੈ ਬਕਾਇਦਾ ਪਹਿਨ ਲੈਂਦੀਆਂ ਨੇ। ਫਿਰ ਐਸੀ ਰੁੱਤ ਕਿ ਅਗਨ ਹੀ ਵਰਸ ਰਹੀ ਹੈ ਚਾਰੋਂ ਪਾਸੇ, ਅੱਗ ਹੀ ਅੱਗ, ਲੂ ਹੀ ਲੂ ਚੱਲ ਰਹੀ ਹੈ। तो ਉਸ ਵਕਤ ਘੜੀਆਂ, ਉਸ ਵਕਤ ਪਹਿਰ ਇਹ ਅਗਨ ਦੇ ਗਹਿਣੇ ਪਹਿਨ ਲੈਂਦੇ ਨੇ। ਤੋ ਕਿਸੇ ਘੜੀ ਦੇ ਵਿੱਚ ਗਰਮੀ, ਕਿਸੇ ਘੜੀ ਦੇ ਵਿੱਚ ਬਾਰਿਸ਼ ਤੇ ਕਿਸੇ ਘੜੀ ਦੇ ਵਿੱਚ ਪਵਨ ਦਾ ਤੂਫਾਨ, ਤੂਫਾਨੀ ਵੇਗ, ਇਹ ਵੱਖ-ਵੱਖ ਘੜੀਆਂ ਤੇ ਗਵਾਲੇ ਗਹਿਣੇ ਪੈਂਦੇ ਰਹਿੰਦੇ ਨੇ, ਗਹਿਣਿਆਂ ਨੂੰ ਬਦਲਦੇ ਰਹਿੰਦੇ ਨੇ। ਗਹਿਣੇ ਪੌਣ ਪਾਣੀ ਵੈਸੰਤਰ ਚੰਦ ਸੂਰਜ ਅਵਤਾਰ। ਇਸ ਰਾਸ ਦੇ ਵਿੱਚ ਕ੍ਰਿਸ਼ਨ ਕੌਣ ਹੈ ਤੇ ਇਸ ਰਾਸ ਦੇ ਵਿੱਚ ਰਾਧਿਕਾ ਕੌਣ ਹੈ? ਰਾਧਾ ਚੰਦਰਮਾ ਹੈ ਔਰ ਸੂਰਜ ਸ੍ਰੀ ਕ੍ਰਿਸ਼ਨ ਹੈ। ਰਾਸ ਲੀਲਾ ਨੂੰ ਦਰਅਸਲ ਕ੍ਰਿਸ਼ਨ ਲੀਲਾ ਵੀ ਕਹਿੰਦੇ ਨੇ ਤੇ ਸਾਰੀ ਲੀਲਾ ਕ੍ਰਿਸ਼ਨ ਦੇ ਆਲੇ ਦੁਆਲੇ ਘੁੰਮਦੀ ਹੈ। ਮਹਾਰਾਜ ਕਹਿੰਦੇ ਨੇ ਚੰਦ ਸੂਰਜ ਅਵਤਾਰ, ਇਹ ਜੋ ਸੂਰਜ ਹੈ ਇਹ ਕ੍ਰਿਸ਼ਨ ਹੈ। ਤੇ ਪ੍ਰਾਕਿਰਤਿਕ ਮੰਡਲ ਦੀਆਂ ਇਹ ਸਾਰੀਆਂ ਰੁੱਤਾਂ, ਥਿੱਤ, ਵਾਰ, ਇਹ ਘੜੀਆਂ ਇਹ ਸੂਰਜ ਦੇ ਆਲੇ ਦੁਆਲੇ ਨੱਚਦੀਆਂ ਤੇ ਟੱਪਦੀਆਂ। ਇਹ ਸਾਰਾ ਪਸਾਰਾ ਸੂਰਜ ਕਰਕੇ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਜੈਸੇ ਸਾਰੀ ਲੀਲਾ ਕ੍ਰਿਸ਼ਨ ਕਰਕੇ ਹੈ, ਇਸ ਵਾਸਤੇ ਉਸ ਨੂੰ ਕ੍ਰਿਸ਼ਨ ਲੀਲਾ ਕਹਿੰਦੇ ਨੇ। ਇਹ ਸਾਰੀ ਲੀਲਾ ਸੂਰਜ ਕਰਕੇ ਹੈ।
ਤੇ ਇਸ ਸੂਰਜ ਦਾ ਸੂਰਜ ਕੋਈ ਹੋਰ ਮਹਾ ਸੂਰਜ ਹੈ, ਉਸ ਸੂਰਜ ਦਾ ਸੂਰਜ ਕੋਈ ਹੋਰ ਮਹਾ ਸੂਰਜ ਹੈ, ਤੇ ਆਖਰ ਵਿੱਚ ਗੱਲ ਮੁੱਕਦੀ ਹੈ ਪ੍ਰਮਾਤਮਾ ਤੇ। ਸਾਰੀ ਇਸ ਲੀਲਾ ਦਾ ਮਰਕਜ਼ ਕੇਂਦਰ ਉਹ ਪਰਿਪੂਰਨ ਪਰਮਾਤਮਾ ਆਪ ਹੈ। ਤੋ ਸੂਰਜ ਕ੍ਰਿਸ਼ਨ ਹੈ, ਚੰਦਰਮਾ ਰਾਧਿਕਾ ਹੈ। ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ। ਇਹ ਸਾਰੀ ਦੀ ਸਾਰੀ ਧਰਤੀ ਤੇ ਇਹਦਾ ਵਰਤਨ ਵਲੇਵਾ ਮਾਲ ਇਤਿਆਦਿਕ ਇਹ ਸਟੇਜ ਹੈ, ਇਸ ਦੇ ਉੱਤੇ ਇਹ ਨਿਰਤ ਹੁੰਦਾ ਰਹਿੰਦਾ ਹੈ, ਇਸ ਦੇ ਉੱਤੇ ਇਹ ਨਾਚ ਹੁੰਦਾ ਰਹਿੰਦਾ ਹੈ ਔਰ ਜੀਵ ਇਸ ਨਾਚ ਨੂੰ ਵੇਖਦੇ ਰਹਿੰਦੇ ਨੇ। ਇਹ ਵਰਤਨ ਵਲੇਵਾ ਜੋ ਜੀਵਾਂ ਲਈ ਜੰਜਾਲ ਹੈ, ਇਹ ਸਟੇਜ ਧਰਤੀ ਜਿਸ ਦੇ ਉੱਤੇ ਇਹ ਰਾਸ ਪੈ ਰਹੀ ਹੈ, ਜਿਹਨੂੰ ਵੇਖ ਵੇਖ ਕੇ ਜੀਵ ਆਨੰਦ ਮਾਣ ਸਕਦੇ ਨੇ, ਖੇੜਾ ਲੈ ਸਕਦੇ ਨੇ, ਪਰ ਇਸ ਰਾਸ ਨੂੰ ਵੇਖਣ ਲਈ ਸੂਖਸ਼ਮ ਬਿਰਤੀ ਚਾਹੀਦੀ ਹੈ, ਇਸ ਰਾਸ ਨੂੰ ਵੇਖਣ ਲਈ ਬਾਰੀਕ ਮਤ ਚਾਹੀਦੀ ਹੈ। ਮਹਾਰਾਜ ਕਹਿੰਦੇ ਨਾਨਕ ਮੁੱਸੇ ਗਿਆਨ ਵੀ ਹੋਣੀ। ਇਸ ਤਰ੍ਹਾਂ ਦੀ ਰਾਸ ਨੂੰ ਵੇਖਣ ਦਾ ਗਿਆਨ ਨਾ ਹੋਣਾ, ਉਹਨਾਂ ਦਾ ਜੀਵਨ ਮੂਸਿਆ ਜਾਂਦਾ ਹੈ, ਭਾਵ ਲੁੱਟਿਆ ਜਾਂਦਾ ਹੈ, ਬਰਬਾਦ ਹੋ ਜਾਂਦਾ ਹੈ। ਖਾਏ ਗਿਆ ਜਮਕਾਲ, ਤੇ ਇਸ ਤਰ੍ਹਾਂ ਦੇ ਜੀਵਾਂ ਨੂੰ ਆਖਰ ਦੇ ਵਿੱਚ ਜਮਕਾਲ ਖਾ ਜਾਂਦਾ ਹੈ। ਉਹ ਬਾਰ-ਬਾਰ ਜਨਮ ਤੇ ਮਰਨ ਦੇ ਚੱਕਰ ਦੇ ਜੋ ਹੈ ਪੈਂਦੇ ਰਹਿੰਦੇ ਨੇ। ਤੋ ਸਾਹਿਬ ਕਹਿੰਦੇ ਮੂਲ ਰੂਪ ਦੇ ਤੇ ਪ੍ਰਮਾਤਮਾ ਦੀ ਤਰਫੋਂ ਇਹ ਅਗੰਮੀ ਰਾਸ ਚੱਲ ਰਹੀ ਹੈ। ਸਿਰਫ ਵੇਖਣ ਵਾਲੀ ਦ੍ਰਿਸ਼ਟ ਹੋਵੇ, ਕੋਲ ਗਿਆਨ ਹੋਵੇ, ਤੇ ਹਰ ਥਾਂ ਤੇ ਹਰ ਵਕਤ ਰਾਸ ਪੈ ਰਹੀ ਹੈ, ਰਾਸ ਲੀਲਾ ਜੋ ਹੈ ਚੱਲ ਰਹੀ ਹੈ। ਪਰ ਇਹ ਰਾਸ ਲੀਲਾ ਵੀ ਉਹਨਾਂ ਨੂੰ ਦਿਖਾਈ ਦੇਵੇਗੀ ਜਿਨ੍ਹਾਂ ਦੇ ਕੋਲ ਸਤਿਗੁਰੂ ਦਾ ਗਿਆਨ ਹੈ, ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਬਖਸ਼ਿਸ਼ ਹੈ। ਮੱਲਾ ਪਹਿਲਾ। ਵਾਇਨ ਚੇਲੇ ਨੱਚਨ ਗੁਰ, ਪੈਰ ਹਲਾਇਨ ਫੇਰਨ ਸਿਰ, ਉਡ ਉਡ ਰਾਵਾ ਝਾਟੇ ਪਾਏ, ਵੇਖੇ ਲੋਕ ਹਸੇ ਘਰ ਜਾਏ। ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ RAM। ਨਿਰਭਉ ਨਿਰੰਕਾਰ ਸਚਨਾਮ, ਜਾਂ ਕਾ ਕੀਆ ਸਗਲ ਜਹਾਨ। ਸੇਵਕ ਸੇਵੇ ਕਰਮ ਚੜਾਓ, ਭਿੰਨੀ ਰਹਿਣ ਜਿਨਾ ਮਨ ਚਾਓ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕੋਲੂ ਚਰਖਾ ਚੱਕੀ ਚੱਕ, ਥਲ ਵਰੋਲੇ ਬਹੁਤ ਅਨੰਤ। ਲਾਟੂ ਮਾਧਾਣੀਆਂ ਅਨਗਾ, ਪੰਖੀ ਭੌਂਦਿਆਂ ਲੈਨ ਨਸਾ। ਸੂਏ ਚਾੜ ਭਵਾਈਏ ਜੰਤ, ਨਾਨਕ ਭੌਂਦਿਆਂ ਗਣਤ ਨ ਅੰਤ। ਬੰਧਨ ਬੰਧ ਭਵਾਈਏ ਸੋਏ, ਪਈਏ ਕਿਰਤ ਨਚੇ ਸਭ ਕੋਏ। ਨਚ ਨਚ ਹਸੇ ਚਲੇ ਸਰੋਏ, ਉਡ ਨ ਜਾਈ ਸਿੱਧ ਨ ਹੋਏ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਸਤਿਗੁਰੂ ਦੇਵ ਜੀ ਮਹਾਰਾਜ ਇਸ ਅਗੰਮੀ ਸ਼ਲੋਕ ਦੇ ਵਿੱਚ ਫਰਮਾਨ ਕਰ ਰਹੇ ਨੇ ਅਗਰ ਉਹ ਪ੍ਰਮਾਤਮਾ ਦੀ ਚਲਾਈ ਹੋਈ, ਰਸਾਈ ਹੋਈ ਰਾਸ ਲੀਲਾ ਨਹੀਂ ਦਿਖਾਈ ਦਿੰਦੀ, ਉਹਦੇ 'ਚ ਰਸ ਨਹੀਂ ਮਿਲਦਾ, ਉਹਦਾ ਬੋਧ ਨਹੀਂ, ਤਾਂ ਬਾਕੀ ਦੀ ਜਿਹੜੀ ਰਾਸ ਲੀਲਾ ਹੈ ਉਹ ਕੀ ਹੈ? ਉਹ ਤੇ ਹੈ ਨੱਚਣ ਕੁੱਦਣ ਮਨ ਕਾ ਚਾਅ, ਉਹ ਮਨੋਰੰਜਨ ਹੈ, ਗਿਆਨ ਨਹੀਂ। ਉਹ ਮਨੋਰੰਜਨ ਹੈ, ਭਗਤੀ ਨਹੀਂ। ਉਹ ਮਨੋਰੰਜਨ ਹੈ, ਪ੍ਰਭੂ ਪ੍ਰਾਪਤੀ ਦਾ ਸਾਧਨ ਨਹੀਂ। ਉਹ ਕੇਵਲ ਮਨ ਦਾ ਪਰਚਾਵਾ ਹੈ, ਆਤਮਿਕ ਆਨੰਦ ਨਹੀਂ। ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਿਹੜਾ ਦੌਰ ਸੀ, ਆਪ ਨੇ ਵਹਿਮ ਤੋਮਾਤ, ਰਸਮ ਰਿਵਾਜ, ਮਨੋਰੰਜਨ ਦੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਾਧਨ ਨੇ, ਸਾਰੇ ਭਗਤੀ ਭਾਵ, ਗਿਆਨ ਤੇ ਈਸ਼ਵਰੀ ਸਾਧਨਾ ਦੇ ਚੋਂ ਕੱਢ ਦਿੱਤੇ। ਆਖਿਆ ਈਸ਼ਵਰੀ ਸਾਧਨਾ ਮਨੋਰੰਜਨ ਨਹੀਂ, ਈਸ਼ਵਰੀ ਸਾਧਨਾ ਇੱਕ ਆਨੰਦ ਹੈ। ਤੋ ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤੇ ਨਾ ਮਨ ਭਾਉ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦਾ ਭੈ ਹੈ, ਉਹਨਾਂ ਦੇ ਅੰਦਰ ਫਿਰ ਭਾਵ ਹੈ, ਸ਼ਰਧਾ ਹੈ, ਪ੍ਰੇਮ ਹੈ। ਬਾਕੀ ਇਹ ਜੋ ਜੋ ਹੈ ਰਾਸ ਲੀਲਾ ਚੱਲਦੀ ਹੈ, ਇਹ ਕਿਸ ਢੰਗ ਨਾਲ ਚੱਲ ਰਹੀ ਹੈ, ਸਤਿਗੁਰੂ ਦੇਵ ਜੀ ਮਹਾਰਾਜ ਉਸ ਦਾ ਤਮਾਮ ਚਿਤਰਨ ਕਰਦੇ ਨੇ। ਵਾਇਨ ਚੇਲੇ ਨੱਚਣ ਗੁਰ, ਚੇਲੇ ਤੇ ਸਾਜ਼ ਵਜਾਉਂਦੇ ਨੇ, ਕੋਈ ਰਬਾਬ ਵਜਾ ਰਿਹਾ, ਸਰੰਗੀ ਵਜਾ ਰਿਹਾ, ਮਰਦੰਗ ਵਜਾ ਰਿਹਾ, ਤਬਲਾ ਵਜਾ ਰਿਹਾ। ਇਸ ਤਰ੍ਹਾਂ ਦੇ ਜਿਹੜੇ ਨਾਲ ਚੇਲੇ ਨੇ ਉਹ ਤੇ ਸਾਜ਼ ਪਏ ਵਜਾਉਂਦੇ ਨੇ, ਗੁਰੂ ਨੱਚਦਾ ਪਿਆ ਹੈ। ਰਾਸਧਾਰੀਆ, ਰਾਸ ਮੰਡਲੀ ਦਾ ਜਿਹੜਾ ਮੁਖੀ ਹੈ, ਉਹ ਨੱਚਦਾ ਪਿਆ। ਹੁਣ ਗੁਰੂ ਨੱਚ ਰਿਹਾ ਹੈ ਤੇ ਚੇਲੇ ਸਾਜ਼ ਪਏ ਵਜਾਉਂਦੇ ਨੇ। ਐਸਾ ਰਾਸ ਲੀਲਾ ਦੇ ਵਿੱਚ ਹੁੰਦਾ ਹੈ। ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ। ਬੜੇ ਸੋਹਣੇ ਢੰਗ ਨਾਲ ਪੈਰ ਹਿਲਾਉਂਦੇ ਨੇ, ਸਿਰ ਹਿਲਾਉਂਦੇ ਨੇ। ਆਖਰ ਨਿਰਤ ਦੇ ਵਿੱਚ ਹੱਥਾਂ ਦਾ ਹਿਲਾਣਾ, ਪੈਰਾਂ ਦਾ ਹਿਲਾਣਾ, ਸਿਰ ਦਾ ਹਿਲਾਣਾ, ਕਮਰ ਇਤਿਆਦਿਕ ਦਾ ਹਿਲਾਣਾ, ਸਰੀਰ ਦੀ ਜਿਹੜੀ ਹਰਕਤ ਹੈ ਇਹਨੂੰ ਤਰਤੀਬ ਦੇ ਦੇ ਦਿੱਤੀ ਜਾਏ ਤਾਂ ਫਿਰ ਇਹ ਨਿਰਤ ਬਣ ਜਾਂਦਾ ਹੈ। ਤਾਂ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਉਹ ਢੰਗ ਨਾਲ ਪੈਰ ਹਿਲਾਉਂਦੇ ਨੇ, ਸਿਰ ਹਿਲਾਉਂਦੇ ਨੇ, ਜ਼ੋਰ ਦਾ ਨੱਚਦੇ ਨੇ, ਤੇ ਜਦ ਜ਼ੋਰ ਦੇ ਨਾਲ ਪੌਛੜੀ ਪਾਉਂਦੇ ਨੇ ਤਾਂ ਉੱਡ ਉੱਡ ਰਾਵਾ ਝਾਟੇ ਪਾਏ। ਜੈਸੇ ਨੱਚਦੇ ਨੇ ਤੇ ਉਹਨਾਂ ਦੇ ਚੋਲੇ ਦੀ ਹਵਾ ਦੇ ਨਾਲ ਰਾਵਾ ਰੇਤ ਉੱਡਦੀ ਹੈ, ਮਿੱਟੀ ਉੱਡਦੀ ਹੈ। ਪੁਰਾਣੀਆਂ ਰਾਸਧਾਰੀਆਂ ਦਾ ਜ਼ਿਕਰ ਸਤਿਗੁਰੂ ਦੇਵ ਜੀ ਮਹਾਰਾਜ ਆਪਣੇ ਢੰਗ ਨਾਲ ਜੋ ਹੈ ਕਰ ਰਹੇ ਨੇ। ਵੇਖੇ ਲੋਕ ਹਸੇ ਘਰ ਜਾਏ, ਇਸ ਰਾਸ ਲੀਲਾ ਨੂੰ ਵੇਖ ਕੇ ਲੋਕੀ ਘਰ ਜਾ ਕੇ ਖਿੜਖਿੜਾ ਕੇ ਹੱਸਦੇ ਨੇ, ਖੁਸ਼ ਹੁੰਦੇ ਨੇ ਵੀ ਸੋਹਣਾ ਗੀਤ ਸੁਣ ਕੇ ਆਇਆ, ਸੋਹਣਾ ਨਾਚ ਵੇਖ ਕੇ ਆਇਆ, ਬਹੁਤ ਅੱਛਾ ਨਾਚ ਹੋਇਆ। ਤੋ ਨਾਚ ਬੰਦਗੀ ਨਹੀਂ, ਜਗਤ ਦੇ ਗੀਤ ਬੰਦਗੀ ਨਹੀਂ, ਰਾਸ ਲੀਲਾ ਬੰਦਗੀ ਨਹੀਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਦਾ ਚਾਅ ਹੈ, ਮਨ ਦਾ ਪਰਚਾਵਾ ਹੈ। ਤੇ ਜੋ ਰਾਸ ਮੰਡਲੀਆਂ ਨੇ ਉਹਨਾਂ ਦੇ ਬਾਰੇ ਸਾਹਿਬ ਕਹਿੰਦੇ ਨੇ ਰੋਟੀਆਂ ਕਾਰਨ ਪੂਰੇ ਤਾਲ। ਇਹਨਾਂ ਦਾ ਤਾਲ ਪੂਰਨਾ, ਇਹਨਾਂ ਦਾ ਨਿਰਤ ਦਿਖਾਣਾ, ਪ੍ਰਭੂ ਨਾਲ ਜੋੜਨਾ ਨਹੀਂ, ਰੋਟੀਆਂ ਦੀ ਪ੍ਰਾਪਤੀ ਹੈ।
ਇਹਨਾਂ ਦਾ ਸਾਰਾ ਧਿਆਨ ਰੋਟੀ ਤੇ। ਰਾਸ ਵਾਲੀਆਂ ਦੀ ਇਹ ਮਨੋਬਿਰਤੀ ਅਕਸਰ ਬਹੁਤ ਨੀਵੀਂ ਦੇਖੀ ਗਈ ਹੈ ਔਰ ਰੋਟੀ ਦੀ ਮੰਗ ਜਿਸ ਢੰਗ ਨਾਲ ਕਰਨਗੇ ਔਰ ਫਿਰ ਰੋਟੀ ਦੇ ਵਿੱਚ ਜੋ ਕੁਝ ਮੰਗ ਕਰਨਗੇ, ਉਸ ਤੋਂ ਸਪਸ਼ਟ ਹੁੰਦਾ ਹੈ ਕਿ ਸਾਰੀ ਰਾਸ ਰੋਟੀ ਦੇ ਆਲੇ ਦੁਆਲੇ ਹੁੰਦੀ ਰਹੀ ਹੈ। ਇਸ਼ਟ ਤੇ ਰੋਟੀ ਸੀ, ਪਰਮਾਤਮਾ ਹੀ ਰੋਟੀ ਸੀ ਔਰ ਉਸ ਰੋਟੀ ਦੇ ਆਲੇ ਦੁਆਲੇ ਇਹ ਨਿਰਤ ਹੁੰਦਾ ਰਿਹਾ, ਇਹ ਸਾਜ਼ ਵੱਜਦੇ ਰਹੇ ਔਰ ਇਹ ਗੁਰੂ ਨੱਚਦਾ ਰਿਹਾ। ਸਾਹਿਬ ਕਹਿੰਦੇ, ਰੋਟੀਆਂ ਕਾਰਨ ਪੂਰੇ ਤਾਲ, ਆਪ ਪਛਾੜੇ ਧਰਤੀ ਨਾਲ। ਖੂਬ ਧਰਤੀ ਦੇ ਨਾਲ ਆਪਣੇ ਆਪ ਨੂੰ ਪਛਾੜਦੇ ਨੇ, ਭਾਵ ਲੇਟ ਕੇ ਵੀ ਨੱਚਦੇ ਨੇ, ਖੜੇ ਹੋ ਕੇ ਵੀ ਨੱਚਦੇ ਨੇ। ਇਸ ਤਰ੍ਹਾਂ ਧਰਤੀ ਦੇ ਉੱਤੇ ਆਪਣੇ ਆਪ ਨੂੰ ਜੋ ਹੈ ਪਛਾੜਦੇ ਨੇ। ਗਾਵਨ ਗੋਪੀਆਂ ਗਾਵਨ ਗਾਨ, ਗੀਤ ਕੀ ਗਾਉਂਦੇ ਨੇ? ਗੋਪੀਆਂ ਦੇ ਗੀਤ ਗਾਉਂਦੇ ਨੇ, ਕ੍ਰਿਸ਼ਨ ਦੇ ਗੀਤ ਗਾਉਂਦੇ ਨੇ, ਗਵਾਲਿਆਂ ਦੇ ਗੀਤ ਗਾਉਂਦੇ ਨੇ। ਇਸ ਢੰਗ ਦੀ ਇਹ ਰਾਸਲੀਲਾ ਚੱਲਦੀ ਹੈ। ਗਾਵਨ ਸੀਤਾ ਰਾਜੇ ਰਾਮ, ਰਾਮਲੀਲਾ ਵੀ ਆਉਂਦੀ ਹੈ, ਉਹ ਵੀ ਰਾਸ ਪਾਈ ਜਾਂਦੀ ਹੈ। ਸੀਤਾ ਦੇ ਗੀਤ ਗਾਉਂਦੇ ਨੇ, ਰਾਜੇ ਰਾਮ ਦੇ ਗੀਤ ਗਾਉਂਦੇ ਨੇ, ਮਹਿਮਾ ਗਾਇਨ ਕਰਦੇ ਨੇ। ਇਸ ਢੰਗ ਨਾਲ ਰਾਸ ਰਾਮ ਦੀ ਤੇ ਕ੍ਰਿਸ਼ਨ ਦੀ ਪੇਸ਼ ਕਰਦੇ ਨੇ। ਮਹਾਰਾਜ ਕਹਿੰਦੇ, ਨਿਰਭਉ ਨਿਰੰਕਾਰ ਸਚਨਾਮ, ਜਾ ਕਾ ਕੀਆ ਸਗਲ ਜਹਾਨ। ਮਹਾਰਾਜ ਕਹਿੰਦੇ, ਉਹ ਜਿਹੜਾ ਪਰਿਪੂਰਨ ਪ੍ਰਮਾਤਮਾ ਹੈ, ਉਹ ਤੇ ਭੈ ਤੋਂ ਰਹਿਤ ਹੈ, ਆਕਾਰ ਤੋਂ ਰਹਿਤ ਹੈ, ਉਸ ਦਾ ਕੀ ਆਕਾਰ ਪੇਸ਼ ਕਰੋਗੇ? ਉਹਦਾ ਨਾਮ ਸੱਚਾ ਹੈ ਤੇ ਜਿਹਦਾ ਕੀਤਾ ਹੋਇਆ ਸਾਰਾ ਜਹਾਨ ਹੈ, ਸਾਰੇ ਜਹਾਨ ਨੂੰ ਜੋ ਨਚਾ ਰਿਹਾ ਹੈ, ਉਹਨੂੰ ਨਚਾਇਆ ਨਹੀਂ ਜਾ ਸਕਦਾ। ਇਹਦੇ 'ਚ ਸਤਿਗੁਰੂ ਦੇਵ ਜੀ ਇਹ ਕਹਿ ਰਹੇ ਨੇ ਕਿ ਉਹ ਸੂਰਜ ਚੰਦ ਤਾਰਿਆਂ ਨੂੰ ਨਚਾ ਰਿਹਾ ਹੈ, ਉਹ ਜੀਵਾਂ ਨੂੰ ਨਚਾ ਰਿਹਾ ਹੈ, ਉਹ ਸਾਰੇ ਜਗਤ ਨੂੰ ਨਚਾ ਰਿਹਾ ਹੈ। ਧਰਤੀ ਨੱਚ ਰਹੀ ਹੈ, ਸਾਗਰ ਨੱਚ ਰਿਹਾ ਹੈ, ਦਰਿਆ ਨੱਚ ਰਹੇ ਨੇ, ਪਵਨ ਨੱਚ ਰਹੀ ਹੈ ਔਰ ਸੂਰਜ ਚੰਦ ਤਾਰੇ ਨੱਚ ਰਹੇ ਨੇ। ਤੇ ਹੁਣ ਕੋਈ ਇਹ ਆਖੇ ਕਿ ਅਸੀਂ ਪ੍ਰਮਾਤਮਾ ਦੀ ਰਾਸ ਪਾ ਕੇ ਪ੍ਰਮਾਤਮਾ ਨੂੰ ਨਚਾਣਾ ਹੈ, ਤੇ ਜਿਸ ਪ੍ਰਮਾਤਮਾ ਨੂੰ ਅਸੀਂ ਨਚਾ ਸਕਦੇ ਹਾਂ, ਉਹ ਤੇ ਫਿਰ ਸਾਡੇ ਹੱਥਾਂ ਦੀ ਖੇਡ ਹੋ ਗਿਆ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤੇ ਨਾ ਮਨ ਭਾਉ। ਤੋ ਮਹਾਰਾਜ ਕਹਿੰਦੇ ਨੇ, ਗਾਵਨ ਸੀਤਾ ਰਾਜੇ ਰਾਮ, ਨਿਰਭਉ ਨਿਰੰਕਾਰ ਸਚਨਾਮ, ਜਾ ਕਾ ਕੀਆ ਸਗਲ ਜਹਾਨ, ਸੇਵਕ ਸੇਵੈ ਕਰਮ ਚੜਾਓ। ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਹੋਈ ਹੈ, ਐਸੇ ਸੇਵਕ ਸੇਵਾ ਕਰਦੇ ਨੇ। ਕੀ ਸੇਵਾ ਕਰਦੇ ਨੇ? ਭਿੰਨੀ ਰੈਣ ਜਿਨਾ ਮਨ ਚਾਓ। ਅੰਮ੍ਰਿਤ ਵੇਲਾ ਹੈ, ਭਿੰਨੀ ਰਾਤ ਹੈ, ਮਨ ਦੇ ਚਾਓ ਪੈਦਾ ਹੋ ਗਿਆ, ਉਠੀਏ। ਸਿਰਫ ਸਰੀਰਕ ਤਲ ਤੇ ਹੀ ਨਾ ਉਠੀਏ, ਸੁਰਤ ਨੂੰ ਵੀ ਜਗਾਈਏ। ਸਿਰਫ ਸਰੀਰ ਕਰਕੇ ਹੀ ਪ੍ਰਭੂ ਨਾਲ ਨਾ ਜੁੜੀਏ, ਸੁਰਤ ਨਾਲ ਵੀ ਜੋ ਹੈ ਜੁੜੀਏ। ਮਹਾਰਾਜ ਕਹਿੰਦੇ, ਜਿਨ੍ਹਾਂ ਦੇ ਉੱਤੇ ਇਸ ਢੰਗ ਦੀ ਬਖਸ਼ਿਸ਼ ਹੈ, ਉਹ ਸੇਵਕ ਇਸ ਢੰਗ ਦੀ ਸੇਵਾ ਕਰਦੇ ਨੇ ਕਿ ਅੰਮ੍ਰਿਤ ਵੇਲੇ ਭਿੰਨੀ ਜਦ ਰਾਤ ਹੈ ਉੱਠਦੇ ਨੇ, ਮਨ ਦੇ ਵਿੱਚ ਬੜਾ ਭਾਰੀ ਚਾਅ ਹੈ, ਸਿੱਖੀ ਸਿੱਖਿਆ ਗੁਰ ਵਿਚਾਰ।
ਗੁਰੂ ਦੀ ਵਿਚਾਰ, ਗੁਰੂ ਦੀ ਸਿੱਖਿਆ ਨੂੰ ਸਿੱਖ ਕੇ ਬਕਾਇਦਾ ਹਿਰਦੇ ਦੇ ਜੋ ਹੈ ਧਾਰਨ ਕਰਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦੀ ਬੰਦਗੀ ਕਰਦੇ ਨੇ। ਐਸੇ ਜਿਹੜੇ ਸਿੱਖ ਨੇ, ਐਸੇ ਜਿਹੜੇ ਭਗਤ ਨੇ, ਨਦਰੀ ਕਰਮ ਲੰਘਾਏ ਪਾਰ, ਇਹਨਾਂ ਦੇ ਉੱਤੇ ਪ੍ਰਭੂ ਦੀ ਨਜ਼ਰ ਹੋ ਜਾਂਦੀ ਹੈ, ਮਿਹਰ ਹੋ ਜਾਂਦੀ ਹੈ ਤੇ ਪ੍ਰਮਾਤਮਾ ਇਹਨਾਂ ਨੂੰ ਭਉ ਸਾਗਰ ਤੋਂ ਪਾਰ ਲੰਘਾ ਦਿੰਦਾ ਹੈ, ਸੰਸਾਰ ਸਾਗਰ ਤੋਂ ਪਾਰ ਕਰ ਦਿੰਦਾ ਹੈ। ਤੇ ਬਾਕੀ ਆਖੋ ਨੱਚਣ ਨਾਲ ਗੱਲ ਬਣੇਗੀ ਤਾਂ ਮਹਾਰਾਜ ਕਹਿੰਦੇ ਜਗਤ ਦੇ ਵਿੱਚ ਬਹੁਤ ਕੁਝ ਨੱਚ ਰਿਹਾ ਹੈ। ਕੌਣ ਕੌਣ ਨੱਚ ਰਹੇ ਨੇ? ਕੋਲੂ, ਚਰਖਾ, ਚੱਕੀ, ਚੱਕ।